ਅੱਜ ਪਟਿਆਲਾ 'ਚ ਪਹੁੰਚੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਜਿਨ੍ਹਾਂ ਨੇ ਵੱਖ-ਵੱਖ ਪੰਜ ਕੌਂਸਲਰਾਂ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਕਰਵਾਇਆ ਤੇ ਉਸ ਤੋਂ ਬਾਅਦ ਗੱਲਬਾਤ ਦੌਰਾਨ ਆਖਿਆ ਕਿ ਸਾਡੇ ਕੋਲ ਹੁਣ ਪੱਚੀ ਹਜ਼ਾਰ ਵੋਟਾਂ ਦਾ ਵਾਧਾ ਹੋ ਚੁੱਕਿਆ ਹੈ, ਕਿਉਂਕਿ ਪੰਜ ਕੌਂਸਲਰ ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ। ਤੇ ਨਾਲ ਹੀ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪਹਿਲੇ ਨੰਬਰ ਤੇ ਇਸ ਵਕਤ ਕਾਂਗਰਸ ਹੈ, ਦੂਜੇ ਨੰਬਰ ਤੇ ਆਮ ਆਦਮੀ ਪਾਰਟੀ, ਤੀਜੇ ਤੇ ਅਕਾਲੀ ਤੇ ਚੌਥੇ ਤੇ ਸਰਦਾਰਨੀ ਪਰਨੀਤ ਕੌਰ ਹੈ।
ਵਾਧਾ ਹੋਇਆ ਹੈ। ਅਹ ਕਿੱਦਾਂ ਵੇਖ ਰਹੇ ਹੋ ਇਸ ਪਰਿਵਾਰ ਜਿਹੜੇ ਨਵੇਂ ਨੂੰ?
ਇਹ ਵ- ਵੇਖੋ, welcome ਹੈ। ਕੋਈ ਕਾਉਂਸਲਰ ਜਿਹੜੇ ਨੇ, ਇਹਨਾਂ ਦੇ ਹਰ ਕਾਉਂਸਲਰ ਦੀ ਇੱਥੇ ਮੇਰੇ ਖਿਆਲ ਤਕਰੀਬਨ ਪੰਜ ਹਜ਼ਾਰ ਤੋਂ ਵੱਧ ਹੀ ਵੋਟ ਹੋਣੀ।
ਹਾਂਜੀ, ਵੱਧ ਹੈ ਜੀ।
ਪੰਜ ਪੰਜ ਛੇ ਛੇ, ਚਲੋ ਪੰਜ ਛੇ ਹਜ਼ਾਰ, ਚਲੋ ਸੱਤ ਵੀ ਹੋਏਗੀ, ਛੇ ਵੀ ਹੋਏਗੀ, ਪੰਜ ਵੀ ਹੋਏਗੀ। ਕਹਿਣ ਦਾ ਮੇਰਾ ਮਤਲਬ ਸੀ ਪੰਜ ਪੰਜ ਛੇ ਛੇ ਹਜ਼ਾਰ ਵੋਟ ਨੂੰ ਰਿਪਰੈਜ਼ੈਂਟ ਕਰਦਾ। ਅੱਜ ਪੰਜ ਜਣੇ ਆ, ਪੱਚੀ ਹਜ਼ਾਰ ਵੋਟ ਤੇ ਸਿੱਧਾ ਹੀ ਆ ਗਿਆ ਜੀ। ਮੈਂ ਨਹੀਂ ਕਹਿੰਦਾ ਕਿ ਸੌ ਪਰਸੈਂਟ ਹੀ ਆਂਦੀ ਹੈ, ਬਟ ਉਹ ਰਿਪਰੈਜ਼ੈਂਟੇਸ਼ਨ ਜਿੱਤ ਕੇ ਆਏ ਨੇ। Majority vote is yours. ਮੈਂ ਇਹਨਾਂ ਨੂੰ ਇਹੀ ਅਪੀਲ ਕੀਤੀ ਕਿ ਹੁਣ house to house time, Congress the manifesto ਚੁੱਕੋ, ਆਪ ਨੇ ਜੋ ਜੋ ਵਾਅਦੇ ਕੀਤੇ ਪੂਰੇ ਨਹੀਂ ਕੀਤੇ ਤੇ ਮੋਦੀ ਨੇ ਜੋ ਕੁਝ ਕੀਤਾ। ਜੇ ਡਾਕਟਰ ਅੰਬੇਦਕਰ ਸਾਹਿਬ ਦਾ ਕਨਸਟੀਟਿਊਸ਼ਨ ਬਚਾਉਣਾ ਹੈ, ਜੇ ਡੈਮੋਕ੍ਰੇਸੀ ਨੂੰ ਬਚਾਉਣਾ ਹੈ, ਕਿਉਂਕਿ ਜੇ ਐਤਕੀ ਇਹ ਗਲਤੀ ਨਾਲ ਆ ਗਿਆ ਤੇ ਇਹਨੇ ਉਹ ਕੰਮ ਕਰਨਾ ਜੋ ਪਿਊਟਨ ਨੇ ਰਸ਼ੀਆ 'ਚ ਕੀਤਾ। ਸਾਰੀ ਜ਼ਿੰਦਗੀ ਵਾਸਤੇ ਇਹਨੇ ਐਲਾਨ ਕਰਦੇ ਨੇ ਕਿ ਮੈਂ ਹੀ ਰਹੂੰਗਾ ਇੱਥੋਂ ਦਾ ਰਾਸ਼ਟਰਪਤੀ, ਤੇ ਨਾ ਕੋਈ ਐਮਸੀ ਬਣਨਾ ਤੇ ਨਾ ਕੋਈ ਸਰਪੰਚ ਬਣਨਾ ਜੀ। ਤੇ ਚੰਗੀ ਤਰ੍ਹਾਂ ਵਿਚਾਰ ਲਓ, ਜੇ ਤੇ ਆਪਣੀ ਵੀ ਲਾਸਟ ਇਲੈਕਸ਼ਨ ਲੜਨੀ ਹੈ ਤੇ ਫੇਰ ਤੇ ਇਹਦੇ ਜਿੱਤਣ 'ਚ ਹੀ ਲਾਭ ਹੈ ਆਪਾਂ ਨੂੰ। ਤੇ ਜੇ ਆਪਾਂ ਵੀ ਅੱਗੇ ਤੋਂ ਲੜਨੀ ਹੈ ਤੇ ਡੈਮੋਕ੍ਰੇਸੀ ਨੂੰ ਬਚਾਉਣਾ ਚਾਹੁੰਦੇ ਹਾਂ, ਲੋਕ ਰਾਜ ਨੂੰ ਬਚਾਉਣਾ ਚਾਹੁੰਦੇ ਹਾਂ, ਆਪਣਾ ਸੰਵਿਧਾਨ ਬਚਾਉਣਾ ਚਾਹੁੰਦੇ ਹਾਂ, ਤੇ ਫਿਰ ਇਹਨੂੰ ਤੋੜਨਾ ਜ਼ਰੂਰੀ ਹੈ। ਪੰਜਾਬ ਦੇ ਹਾਲਾਤ ਇਹ ਨੇ, ਮੈਂ ਪਹਿਲੇ ਵੀ ਕਹਿ ਚੁੱਕਿਆ, ਹੁਣ ਫੇਰ ਕਹਿਣ ਨੂੰ ਤਿਆਰ ਹਾਂ, ਕਿਸੇ ਵੀ ਸੀਟ ਤੇ ਪੰਜਾਬ ਤੇ ਭਾਜਪਾ ਦੋ ਨੰਬਰ ਤੇ ਵੀ ਹੈ ਨਹੀਂ, ਤੁਸੀਂ ਬਾਕੀਆਂ ਦੀ ਤੇ ਗੱਲ ਹੀ ਛੱਡ। ਈਵਨ ਪੰਜਾਬ, ਹਾਂ, ਪਟਿਆਲਾ 'ਚ।
ਸਰ, ਪਟਿਆਲਾ ਚ ਕਿਹਦੇ ਨਾਲ ਮੁਕਾਬਲਾ ਦੇਖ ਰਹੇ ਹੋ ਫਿਰ ਜੇ ਬੀਜੇਪੀ ਨਹੀਂ ਹੈਗੀ?
ਵੇਖੋ, ਇਸ ਤਰ੍ਹਾਂ basically we are fighting the A A P here and number ਤਿੰਨ ਤੇ ਅਕਾਲੀ ਦਲ ਹੈ ਤੇ ਨੰਬਰ ਚਾਰ ਤੇ ਪ੍ਰਨੀਤ ਕੌਰ ਜੀ, ਸਰਦਾਰਨੀ ਪ੍ਰਨੀਤ ਕੌਰ ਜੀ। ਤੋ ਇਹ ਜਿਹੜਾ ਇਹ ਸਰਕਾਰ, ਜਿਹੜੀ ਪ੍ਰੈਜ਼ੈਂਟ ਸਰਕਾਰ, ਇਹਨਾਂ ਦਾ ਮੰਤਰੀ ਤੇ ਆਪ ਹੀ ਜਿੱਤਣਾ ਨਹੀਂ ਚਾਹੁੰਦੇ। ਉਹ ਤੇ ਵਿਚਾਰੇ ਪੈਰ ਖਿੱਚੀ ਜਾਂਦੇ ਨੇ। ਉਹ ਚਾਹੁੰਦੇ ਮੰਤਰੀ ਮੰਡਲ ਸਾਡੇ ਕੋਲ ਰਹੇ, ਉੱਤੇ ਜਾ ਕੇ ਇਹਨਾਂ ਨੂੰ ਪੁੱਛਣਾ ਕਿਹਨੇ ਜੀ? ਇਹ ਡਾਕਟਰਾਂ ਦੇ ਕੰਪਾਊਂਡਰ ਬਣ ਜਾਣੇ ਜਾ ਕੇ ਉੱਥੇ ਜੀ। ਇੱਥੇ ਤੇ ਉਹਨਾਂ ਦੀ ਸੁਣਵਾਈ ਹੈ, ਮੰਤਰੀ ਨੇ ਸਾਰੇ ਕੰਮ ਕਰੀ ਜਾਂਦੇ ਨੇ। ਤੋ ਇਸ ਗੱਲ ਕਾਰਨ ਜਦੋਂ ਭਲਵਾਨ ਆਪ ਹੀ ਕਿਸੇ ਕੁਸ਼ਤੀ ਨੂੰ ਜਿੱਤਣਾ ਨਹੀਂ ਚਾਹੁੰਦਾ ਤੇ ਕੋਚ ਕੀ ਕਰੇਗਾ ਬਾਹਰ ਬੈਠਾ ਜੀ? ਸੋ ਇਸ ਗੱਲ ਕਾਰਨ ਇਹ ਜਿੰਨੇ ਪੰਜ ਦੇ ਪੰਜ ਖਿਲਾਰੇ ਨੇ, ਇਹ ਬਰੰਗ ਚਿੱਠੀਆਂ ਵਰਗਾ, ਜਦੋਂ ਕੋਈ ਮਾਲਕ ਚਿੱਠੀ ਨਹੀਂ ਰਿਸੀਵ ਕਰਦਾ, ਬਰੰਗ ਫੇਰ ਪੋਸਟ ਆਫਿਸ 'ਚ ਆ ਜਾਂਦੀਆਂ। ਇਹ ਬਰੰਗ ਚਿੱਠੀਆਂ ਫੇਰ ਪੋਸਟ ਆਫਿਸ ਚਾਰ ਤਰੀਕ ਨੂੰ ਪਹੁੰਚ ਜਾਣੀ। ਬਹੁਤ ਬਹੁਤ ਸ਼ੁਕਰੀਆ।
ਲੁਧਿਆਣਾ ਲੁਧਿਆਣਾ ਦੇ ਵਿੱਚ ਰਵਨੀਤ ਬਿੱਟੂ ਦੇ ਨਾਲ ਧੱਕਾ ਚੱਲ ਰਿਹਾ, ਉਹਦੇ ਬਾਰੇ ਕੀ ਕਹੋਗੇ ਮਾੜਾ ਜਿਹਾ, ਜਿਹੜਾ ਕੋਠੀ ਵਾਲਾ ਮੈਟਰ ਹੈ ਜੀ?
ਆਓ ਜੀ।